ਪਾਸੇ ਆਪਾਂ ਡੱਕਾ ਦੇਵਾਂਗੇ ਨਾ, ਫੇਰ ਉਧਰ ਨੂੰ ਜਾਊ।
ਆਹੋ, ਫੇਰ ਫਿਰ ਉੱਚੇ ਪਾਸੇ ਨੂੰ ਜਾਊਗਾ।
ਹਾਂ, ਲੈਵਲ ਵਾਲੇ ਪਾਸੇ ਨੂੰ ਜਾਊਗਾ ਯਾਰ।
ਇਹ ਇਧਰਲੇ ਪਾਸੇ।
ਇਹ
ਸੈਂਟਰ 'ਚ ਖੜਨਾ ਜੇ, ਜਿੰਨੀਆਂ ਮਰਜ਼ੀ ਟ੍ਰਿਕਾਂ ਕਰ ਲੋ, ਇਹ ਸੈਂਟਰ 'ਚ ਨਹੀਂ ਆਉਣਾ ਮਿੱਤਰਾ। ਇਹ ਆ ਸੈਂਟਰ 'ਚ ਕਰ ਰੱਖ ਲਿਆ ਸੈਂਟਰ 'ਚ, ਇਹ ਆ ਗਿਆ ਫਿਰ ਸਾਈਡ ਨੂੰ।
ਖੜ ਜਾ ਯਾਰ, ਹਵਾ ਵਗਦੀ ਆ।
ਆ ਮਿੱਤਰੋ ਪਾਣੀ ਦੀ ਬੋਤਲ ਆ ਤੇ ਆਹ ਗਲਾਸ ਵਿੱਚ ਆਪਾਂ ਪਾਣੀ ਪਾਤਾ, ਠੀਕ ਆ ਚਾਚਾ?
ਠੀਕ ਆ ਜੀ।
ਤੇ ਆਹ ਰੱਖਤੀ ਬੋਤਲ ਸਾਈਡ ਤੇ ਆਪਾਂ, ਇਹਦੇ ਵਿੱਚ ਰੱਖਣਾ ਡਾਟਾ ਨਾ ਜਿਹੜਾ ਆਹ ਵਾਲਾ ਬੋਤਲ ਦਾ, ਇਹਨੂੰ ਸੈਂਟਰ 'ਚ ਖੜਿਆਉਣਾ, ਇਹਦੇ ਸੈਂਟਰ 'ਚ ਸਾਈਡ ਨੂੰ ਲੱਗ ਜਾਂਦਾ ਜਾ ਕੇ, ਸੈਂਟਰ 'ਚ ਖੜਾਉਣਾ ਇਹਨੂੰ ਬਿਨਾਂ ਕੁਛ ਕੀਤੇ, ਬਸ ਇਦਾਂ ਹੀ ਸੈਂਟਰ 'ਚ ਖੜਾਉਣਾ। ਖੜਾ ਦਿਓਗੇ? ਦੇਖੋ, ਕਰੋ ਹੱਲ।
ਕਰਦੇ ਹਾਂ, ਲੈਵਲ ਕਰਦੇ ਹਾਂ। ਜੇ ਗਲਾਸ ਟੇਢਾ ਹੈ ਹਨਾ, ਤਾਂ ਉਧਰਲੇ ਪਾਸੇ ਜਾ ਵੜਿਆ ਹਨਾ ਬਾਈ।
ਭਾਵੇਂ
ਹਾਂ, ਔਰਲੇ ਪਾਸੇ ਨੇ ਤੇ ਯਾਰ ਕੋਈ ਚੀਜ਼ ਦੇ ਦੇ।
ਬਸ ਜਿੰਨੇ ਮਰਜ਼ੀ ਐਕਸਪੈਰੀਮੈਂਟ ਕਰੋ ਮਿੱਤਰੋ,
ਨਹੀਂ, ਆਪਾਂ ਦੇਖਦੇ ਆ ਨਾ ਕਰਕੇ ਹੱਲਾ ਬੋਤਾ। ਤੇ ਤੂੰ ਮਾਰ ਪਹਿਲਾਂ ਬਾਈ ਟਰਾਈ ਯਾਰ।
ਡਕਾਰੇ ਦੇ ਇਸਨਾ ਔਰਲੇ ਪਾਸੇ ਡੱਕਾ ਦੇ ਮੜਾ ਤੂੰ ਐ ਉਸਲੇ ਪਾਸੇ, ਇਧਰਲੇ ਪਾਸੇ ਦੇ ਦੇ।
ਇਹ ਅੱਛਾ, ਕਿੱਥੇ ਡੱਕਾ? ਇਹ ਇਧਰਲੇ ਪਾਸੇ
ਹਾਂ, ਇਹ ਮਾੜਾ ਚੱਕ ਦੇ। ਇਹ ਹਾਂ,
ਨਹੀਂ ਬਾਈ, ਜੇ ਉਧਰਲੇ ਪਾਸੇ ਆਪਾਂ ਡੱਕਾ ਦੇਵਾਂਗੇ ਨਾ, ਫੇਰ ਉਧਰ ਨੂੰ ਜਾਊ।
ਆਹੋ, ਫੇਰ ਫਿਰ ਉੱਚੇ ਪਾਸੇ ਨੂੰ ਜਾਊਗਾ।
ਹਾਂ, ਲੈਵਲ ਵਾਲੇ ਪਾਸੇ ਨੂੰ ਜਾਊਗਾ ਯਾਰ।
ਇਹ ਇਧਰਲੇ ਪਾਸੇ
ਇਹ
ਸੈਂਟਰ 'ਚ ਖੜਨਾ ਜੇ, ਜਿੰਨੀਆਂ ਮਰਜ਼ੀ ਟ੍ਰਿਕਾਂ ਕਰ ਲੋ, ਇਹ ਸੈਂਟਰ 'ਚ ਨਹੀਂ ਆਉਣਾ ਮਿੱਤਰਾ। ਇਹ ਆ ਸੈਂਟਰ 'ਚ ਕਰ ਰੱਖ ਲਿਆ ਸੈਂਟਰ 'ਚ, ਇਹ ਆ ਗਿਆ ਫਿਰ ਸਾਈਡ ਨੂੰ।
ਖੜ ਜਾ ਯਾਰ, ਹਵਾ ਵਗਦੀ ਆ।
ਰੁਪਈਆ ਪੰਜ ਪੰਜ ਹਜ਼ਾਰ ਦਾ ਨਾਮ ਆ, ਜੇ ਤਾਂ ਇਹਨਾਂ ਨੇ ਕਰਤਾ ਖੜਿਆ ਤਾ ਨਾ ਇਹਨੂੰ ਸੈਂਟਰ 'ਚ, ਤਾਂ ਮਿੱਤਰਾ ਰੁਪਈਆ ਪੰਜ ਜਿੱਤ ਲੈਣਾ ਇਹਨਾਂ ਨੇ।
ਐ ਆ ਨਾ ਜਾ,
ਆ ਗਿਆ ਫੇਰ ਲੈ ਬਈ।
ਖੜ ਜਾ ਯਾਰ, ਐਡੀ ਛੇਤੀ ਤਾਂ ਨਹੀਂ ਹਰਨਾ ਚਾਹੀਦਾ,
ਨਹੀਂ ਮਿੱਤਰ, ਇਹ ਇਹ ਪੋਲੇ ਪੈਰ ਵਾਲੀਆਂ ਖੇਡਾਂ ਥੋੜੋ ਆ।
ਐਡੀ ਛੇਤੀ।
ਹੌਲਾ ਭਾਰੀ ਭਾਰੀ
ਵੱਟੇ ਪਾਲਾ, ਕੁਛ ਪਾਲਾ, ਮੈਂ ਬਿਨਾਂ ਵੱਟੇ ਤੋਂ ਤੈਨੂੰ ਸੈਂਟਰ 'ਚ ਖੜਿਆ ਕੇ ਵਿਖਾਊਂਗਾ। ਚਾਚਾ ਹੋ ਜੂ ਹੱਲ ਕੇ ਨਹੀਂ?
ਇਹ ਦੇਖ ਲਾ ਵੀ ਕਰੀ ਤਾਂ ਜਾਂਦੇ ਆ ਜੇ ਕੋਸ਼ਿਸ਼ ਤਾਂ ਕਰ, ਮੇਰੇ ਤੇ ਫੁੱਲ ਲਾਈ ਜਾਂਦਾ।
ਬਣ ਜੇ ਗੱਲ ਤਾਂ ਹਨਾ। ਹਾਂ, ਲਾਈ ਜਾਂਦਾ ਜਗਾੜ ਜੂੜ, ਕਾਫੀ ਲਾਈ ਜਾਂਦਾ ਜਗਾੜ, ਸੈਂਟਰ 'ਚ ਖੜਨਾ ਹੀ ਨਹੀਂ ਇਹ। ਕਿਸੇ ਬੋਤਲ ਦਾ ਡੱਟ ਲੈ ਲੈ, ਕੋਈ ਬੋਤਲ ਦਾ ਡੱਟ ਸੈਂਟਰ 'ਚ ਖੜਨਾ ਨਹੀਂਗਾ। ਬਸ ਨਿੱਕੀ ਜਿਹੀ ਟਰੈਕ ਆ, ਉਹਦੇ ਨਾਲ ਖੜ ਜਾਣਾ ਇਹ। ਨਾ ਵਿੱਚ ਕੁਛ ਪਾਉਣਾ, ਕੁਛ ਨਹੀਂ ਕਰਨਾ ਕਰਨਾ ਨਾ ਤੂੰ ਤਾਂ ਵੱਟਾ ਪਾਤਾ ਵਿੱਚ ਹੈਂ,
ਮੂਧਾ ਮਾਰ ਕੇ ਵੇਖ ਲਾ, ਮੂਧਾ ਮਾਰ ਕੇ ਵੇਖਾਂ ਏ।
ਮੂਧਾ ਤਾਂ ਚੱਲ, ਮੂਧਾ ਵੇਖ ਲੈਨੇ।
ਹਾਂ,
ਮੂਧਾ ਮਾਰ ਕੇ ਵੇਖ ਲੈ, ਜਿਵੇਂ ਮਰਜ਼ੀ ਮਾਰ ਕੇ ਦੇਖ ਲੈ।
ਲੈ
ਉਹਦਾ ਡੁੱਬ ਗਿਆ ਭਾਵੇਂ ਦਾ।
ਮੂੰਹ
ਇਹਦਾ ਕਹਿ ਦੀ ਏ ਏ ਏ ਆ ਗਿਆ ਵਿਚਾਲੇ
ਆ ਗਿਆ ਏ, ਆ ਗਿਆ।
ਆਹ ਦੇਖ, ਲੱਗ ਗਿਆ ਸਾਈਡ ਤੇ ਫੇਰ ਜਾ ਕੇ,
ਵਿਚਾਲੇ। ਨਹੀਂ ਮਾਰਾਂਗੇ ਟਰਾਈ ਯਾਰ, ਹਜੇ ਵੇਖ।
ਲੱਗ ਗਿਆ ਸਾਈਡ ਤੇ ਫੇਰ ਜਾ ਕੇ।
ਏ
ਇਹ ਹੱਲ ਨਹੀਂ ਹੋਣਾ ਮਿੱਤਰਾ।
ਛੱਡ।
ਇਹ ਆ ਕੋਇਲ ਨੇ ਬੋਲਤਾ ਉੱਤੇ।
ਲੈ ਬਈ, ਬੜਾ ਡੱਕੇ ਡੁੱਕੇ ਨਾਲ ਜ਼ੋਰ ਲਾ ਰਿਹਾ ਨਾ ਵੀ ਸੈਂਟਰ 'ਚ ਖੜ ਜੇ ਇਹ। ਕਿਵੇਂ ਮਨ ਕੀ ਕਹਿੰਦਾ?
ਉਹ ਇੱਕ ਗਾਂ ਵਾਲੀ ਬਣਾ ਹੈ।
ਮਨ ਕੀ ਕਹਿੰਦਾ ਹੁਣ ਤੇਰਾ?
ਨਹੀਂ ਵੀ ਮੁਸ਼ਕਲ ਆ।
ਤੂੰ ਖੜਾ ਕੇ ਵਿਖਾ ਫਿਰ।
ਮੁਸ਼ਕਲ ਆ ਤੇਰਾ।
ਹਾਂ,
ਚਾਚਾ ਕੀ ਕਹਿੰਦਾ?
ਨਹੀਂ ਨਹੀਂ, ਤੂੰ ਹੁਣ ਆਪ ਵੇਖ, ਤੂੰ ਕਰ ਵਿਚਾਲੇ ਇਹਨੂੰ।
ਤੁਸੀਂ ਹਾਰ ਗਏ ਫਿਰ ਹੈਂ?
ਉਹ ਹਾਰੇ ਦਾ ਖਾਦੇ ਆ।
ਇਹ ਟਰੈਕ ਹੀ ਆ ਇਹ ਨਾ।
ਹਾਂ,
ਇਉਂ ਕਰ ਤੂੰ, ਇੰਨਾ ਤਾਂ ਹੀ ਕਰ ਲਾਂਗੇ ਵੀ ਤੂੰ ਬੋਤਲ ਭਰੀ ਲਿਆ ਦੇ, ਢੱਕਣ ਖੋਲ ਲਾਂਗੇ ਅਸੀਂ ਉਹਦਾ।
ਹਾਂ ਅੱਛਾ, ਬੋਤਲ ਭਰੀ ਲਿਆ ਦੇ, ਉਹਦਾ ਢੱਕਣ ਖੋਲ ਲਵਾਂਗੇ। ਲੈ ਵੀ ਮਿੱਤਰੋ, ਆਪਾਂ ਇਹਨਾਂ ਨੂੰ ਹੱਲ ਕਰਕੇ ਵਿਖਾਉਂਦੇ ਆ ਸੈਂਟਰ 'ਚ ਕਿਵੇਂ ਖੜਨਾ ਇਹ ਜੁਗਾੜ। ਆ ਪਾ ਪਾਣੀ ਥੋੜਾ ਹੋਰ ਵਿੱਚ ਇਹਦੇ। ਦਿਮਾਗ ਲਾਉਣਾ ਸੀ ਪਰ ਬਾਈ ਉਹਨਾਂ ਨੇ ਲਾਇਆ ਨਹੀਂ ਦਿਮਾਗ ਜਿੰਨਾ ਚਾਹੀਦਾ ਸੀ ਦਿਮਾਗ।
ਨਹੀਂ, ਇੰਨੇ ਪਾਣੀ ਇੰਨੇ ਪਾਣੀ 'ਚ ਵਿਖਾ ਦੂੰਗੀ।
ਨਹੀਂ ਪਾ
ਉਹਨੇ ਜੀ ਬਾਈ, ਜਿੰਨਾ ਸਾਨੂੰ ਪਾਣੀ ਪਾ ਕੇ ਦਿੱਤਾ ਤੂੰ, ਇਹ ਥੋੜਾ ਗੱਲ ਆ।
ਇਹ ਆ ਲੈ ਪਾਣੀ ਪਾਤਾ, ਹਜੇ ਵੀ ਤੁਸੀਂ ਖੜਾ ਦੇ ਤਾਂ ਵੀ ਨਹੀਂ ਖੜਨਾ ਤੁਹਾਡੇ ਤੋਂ।
ਨਹੀਂ ਓਏ ਕਾਲਿਆ, ਤੂੰ ਵਿਖਾ ਫਿਰ ਕੀ ਕਰ
ਘੋੜੀ ਤੋਂ ਗੋਲੀ ਰੱਖ।
ਲੈ ਵੀ ਆਪਾਂ ਹੱਲ ਕਰ ਦਿੰਨੇ, ਡੱਟ ਸੈਂਟਰ 'ਚ ਖੜਾ ਦਿੰਨੇ।
ਸਕਦਾ।
ਬਾਈ ਹੁਣਾਂ ਤੋਂ ਸੈਂਟਰ 'ਚ ਨਹੀਂ ਖੜਿਆ ਡੱਟ, ਉਹੀ ਡੱਟ ਆ, ਆ ਉਹੀ ਗਲਾਸ ਤੇ ਉਹੀ ਪਾਣੀ ਆ ਮਿੱਤਰਾ।
ਹੂੰ
ਕਰਨਾ ਕੀ ਆ, ਇਹ ਆ ਦੇਖੀ ਆ ਜਾਵੜਿਆ ਨਾ ਸਾਈਡ ਤੇ,
ਹੂੰ।
ਹੂੰ
ਇਹਨੇ ਹੁਣੇ ਹੀ ਆ ਜਾਣਾ ਇਹਨੇ ਸੈਂਟਰ 'ਚ। ਲੈ ਇਹਦਾ ਕਲੋਜ਼ ਲੈ ਲਾ ਮਾੜਾ ਜਿਹਾ ਨੇੜੇ। ਆ ਹੁਣ ਹਵਾ ਚੱਲਦੀ, ਹੁਣ ਹੁਣੇ ਵੇਖੀ ਸੈਂਟਰ 'ਚ ਖੜ ਜਾਣਾ ਇਹਨੇ। ਇਹ ਆ ਦੇਖੀ, ਇਹ ਆ ਚੱਕ, ਆ ਵੇਖ ਯਾਰ ਕਿਹੜੇ ਕਿਹੜੇ, ਲੈ ਚੱਕ, ਆ ਖੜ ਗਿਆ ਨਾ ਸੈਂਟਰ 'ਚ।
ਕਿੱਥੇ ਹੀ ਯਾਰ।
ਆ ਵੇਖ ਤੂੰ ਬਾਈ, ਆਹੀ ਨਿੱਕੀਆਂ ਨਿੱਕੀਆਂ ਟ੍ਰਿਕਾਂ ਹੁੰਦੀਆਂ ਵਾ। ਲੈ ਚੱਕ,
ਉਹ ਤੂੰ ਪਾਣੀ ਨਹੀਂ, ਸਾਡੇ ਨਾਲ ਧੋਖਾ ਕੀਤਾ ਨਾ ਤੂੰ, ਸਾਡੇ ਵੀ ਤਾਂ ਅੱਧਾ ਗਲਾਸ, ਆਪਦੇ ਵਾਰੀ ਪੂਰਾ ਭਰ ਲਿਆ।
ਹੋ ਗਿਆ ਨਾ ਸੈਂਟਰ 'ਚ। ਬਾਈ ਤੂੰ ਦਿਮਾਗ ਲਾਉਣਾ, ਤੂੰ ਵੱਟਾ ਪਾਇਆ ਵਿੱਚ, ਕੀ ਕੁਛ ਪਾਇਆ, ਮੈਂ ਰੋਕਿਆ ਤੈਨੂੰ?
ਚੱਲ ਅੱਧੇ ਅੱਧੇ ਪਏ ਰਹਿ ਗਏ।
ਡੱਕੇ ਨਾਲ ਹਲਾਇਆ, ਰੋਕਿਆ ਮੈਂ ਤੈਨੂੰ? ਆ ਸੈਂਟਰ 'ਚ ਖੜਾ ਜਗਾੜਾ, ਆ ਚੈੱਕ ਕਰ ਲਾ, ਖੜ ਗਿਆ ਨਾ
ਚੱਲ
ਖੜਾ ਤਾਂ ਨਹੀਂਗਾ, ਤਰਿਆ ਫਿਰਦਾ ਬਈ, ਖੜਦਾ ਤਾਂ
ਸੈਂਟਰ 'ਚ ਡੱਟ।
ਲਿਆ ਪੰਜ ਹਜ਼ਾਰ ਪੇਟੀ ਲਈਏ
ਨਹੀਂ।
ਏਦਾਂ।
ਚੱਕ ਕੇ।
ਹੈਂ।